ਪਟਿਆਲਾ ਦੇ ਐਸਐਸਪੀ वरुण ਸ਼ਰਮਾ ਦੇ ਵੱਲੋਂ ਅੱਜ ਪਟਿਆਲਾ ਰਾਜਪੁਰਾ ਰੋਡ ਉੱਤੇ ਆਪਰੇਸ਼ਨ ਪ੍ਰਹਾਰ ਬਾਰੇ ਜਾਣਕਾਰੀ ਸਾਂਝੀ ਕੀਤੀ ਕਿ ਉਹਨਾਂ ਦੱਸਿਆ ਕਿ ਪੰਜਾਬ ਪੁਲਿਸ ਦੇ ਵੱਲੋਂ ਪਿਛਲੇ ਆਪਰੇਸ਼ਨ ਪ੍ਰਹਾਰ ਦੇ ਦੌਰਾਨ 150 ਤੋਂ ਵੱਧ ਪੇਸ਼ੇਵਰ ਅਪਰਾਧੀਆਂ ਨੂੰ ਗ੍ਰਿਫਤਾਰ ਕਰਨ ਚ ਕਾਮਯਾਬੀ ਹਾਸਲ ਹੋਈ ਹੈ ਉਤੇ ਹੀ ਤੇਰ ਅੱਜ ਤੋਂ ਪਟਿਆਲਾ ਪੁਲਿਸ ਵੱਲੋਂ ਵੀ ਅਲੱਗ-ਅਲੱਗ ਥਾਣਿਆਂ ਦੇ ਵਿੱਚ ਦੋ ਤੋਂ ਤਿੰਨ ਟੀਮਾਂ ਬਣਾ ਕੇ ਸਰਚ ਅਪੀਆਨ ਸ਼ੁਰੂ ਕੀਤੇ ਗਏ ਨੇ ਜਿੜੇ ਹੁਣ ਤੱਕ 45 ਦੇ ਕਰੀਬ ਗ੍ਰਿਫਤਾਰੀਆਂ ਇਸ ਤਹਿਤ ਹੋ ਚੁੱਕੀਆਂ ਨੇ ਮਨਜੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਏਡ ਜਿਹੜਾ ਆਉਣ ਵਾਲੇ 72 ਘੰਟਿਆਂ ਲਈ ਆਪਰੇਸ਼ਨ ਪ੍ਰਹਾਰ 2 ਚਲਾਇਆ ਜਾ ਰਿਹਾ ਆਪਰੇਸ਼ਨ ਪ੍ਰਹਾਰ 1 ਵੇਲੇ ਵੀ ਪਟਿਆਲਾ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਸੀ 150 ਤੋਂ ਜ਼ਿਆਦਾ ਵੌਂਟਡ ਕ੍ਰਾਈਮਨਲਸ ਤੇ ਗੈਂਗਸਟਰਸ ਤੇ ਉਹਨਾਂ ਦੇ ਐਸੋਸੀਏਟਸ ਜਿਹੜੇ ਆ ਉਹ ਸੀ ਆਪਰੇਸ਼ਨ ਪ੍ਰਹਾਰ 1 ਵੇਲੇ ਵੀ ਅਰੈਸਟ ਕੀਤੇ ਸੀ ਤੇ ਆਪਰੇਸ਼ਨ ਪ੍ਰਹਾਰ 2 ਵੇਲੇ ਵੀ ਵੌਂਟਡ ਕ੍ਰਾਈਮਨਲਸ ਪ੍ਰੋਕਲੇਮਡ ਆਫੈਂਡਰਸ ਗੈਂਗਸਟਰਸ ਤੇ ਉਹਨਾਂ ਦੇ ਐਸੋਸੀਏਟਸ ਤੇ ਪੂਰੀ ਸਖਤਾਈ ਕੀਤੀ ਜਾਊਗੀ ਵਿਜ਼ੀਬਲ ਪੁਲਿਸਿੰਗ ਨੂੰ ਪ੍ਰੋਮੋਟ ਕਰਦੇ ਹੋਏ ਇੰਟਰ ਸਟੇਟ ਇੰਟਰ ਡਿਸਟ੍ਰਿਕਟ ਨਾਕਾਬੰਦੀ ਸ਼ਾਮ ਨੂੰ ਸਿਟੀ ਸੀਲਿੰਗ ਤੇ ਦਿਨ ਵੇਲੇ ਫਲੈਗ ਮਾਰਚਸ ਕੌਨਫੀਡੈਂਸ ਬਿਲਡਿੰਗ ਐਕਸਰਸਾਈਜ਼ਸ ਵੀ ਕੀਤੀਆਂ ਜਾਣਗੀਆਂ ਤੇ ਗੈਂਗਸਟਰਾਂ ਨੂੰ ਉਹਨਾਂ ਦੇ ਸਾਥੀਆਂ ਨੂੰ ਤੇ ਕ੍ਰਿਮੀਨਲਸ ਨੂੰ ਸਖਤ ਸੁਨੇਹਾ ਆ ਕਿ ਕਾਨੂੰਨ ਪੂਰੀ ਸਖਤਾਈ ਨਾਲ ਆਪਣਾ ਕੰਮ ਕਰੂਗਾ ਤੇ ਅਸੀਂ ਜੱਬਤ ਅਨੁਸਾਰ ਕਾਰਵਾਈ ਅਮਲ ਚ ਲਿਆ ਕੇ ਜਿਹੜੇ ਆ ਵਾਂਟਡ ਕ੍ਰਿਮੀਨਲਸ ਉਹਨਾਂ ਨੂੰ ਅਰੈਸਟ ਕਰਾਂਗੇ ਸਰ ਕਿਨੇ ਘੰਟੇ ਦਾ ਵਾ ਇਹ ਪ੍ਰੋਸੈਸ ਚੱਲੇਗਾ ਤੇ ਕਿੰਨੇ ਪੁਲਿਸ ਅਧਿਕਾਰੀ ਦੇ ਵਿੱਚ ਦੇਖੋ ਜੀ ਇਹ 72 ਘੰਟੇ ਆਣ ਵਾਲੇ ਮਤਲਬ ਅੱਜ ਕੱਲ ਤੇ ਪਰਸੋਂ ਤਿੰਨੇ ਦਿਨ ਇਹ ਪ੍ਰੋਸੈਸ ਲਗਾਤਾਰ ਚੱਲੂਗਾ ਤੇ ਜੇ ਪਟਿਆਲਾ ਪੁਲਿਸ ਦੀ ਗੱਲ ਕਰੀਏ ਤੇ 1500 ਤੋਂ ਵੱਧ ਮੁਲਾਜ਼ਮ ਜਿਹੜੇ ਆ ਉਹ ਇਸ ਐਕਸਰਸਾਈਜ਼ ਨੂੰ ਅੰਜਾਮ ਦੇਣਗੇ ਤੇ ਸਵੇਰੇ 5 ਵਜੇ ਤੋਂ ਹੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਤੇ ਹੁਣ ਤੱਕ ਅਸੀਂ ਅਰਾਊਂਡ 45 ਜਿਹੜੇ ਆ ਵਾਂਟਡ ਕ੍ਰਾਈਮਨਲਸ ਨੇ ਉਹਨਾਂ ਨੂੰ ਅਰੈਸਟ ਕਰ ਚੁੱਕੇ ਆ ਇੱਥੇ ਤੁਹਾਡੇ ਰਾਹੀਂ ਮੈਂ ਇੱਕ ਅਪੀਲ ਹੋਰ ਕਰਨਾ ਚਾਹਾਂਗਾ ਕਿ ਕਿਸੇ ਪ੍ਰਕਾਰ ਦੀ ਵੀ ਕੋਈ ਫਾਲਸ ਜਿਹੜੀਆਂ ਰਿਯੂਮਰਸ ਸੋਸ਼ਲ ਮੀਡੀਆ ਤੇ ਚਲਦੀਆਂ ਨੇ ਉਹਨਾਂ ਨੂੰ ਬਿਲਕੁਲ ਸੱਚ ਨਾ ਸਮਝਿਆ ਜਾਵੇ ਤੇ ਫਾਲਸ ਰਿਯੂਮਰਸ ਨੂੰ ਇੱਕ ਵਾਰੀ ਪੁਲਿਸ ਕੰਟਰੋਲ ਰੂਮ ਤੋਂ ਵੈਰੀਫਾਈ ਜਿਹੜਾ ਆ ਜ਼ਰੂਰ ਕੀਤਾ ਜਾਵੇ ਸਰ ਇੱਕ ਦਿਨ ਰਾਤ ਤੋਂ ਚੈਕਿੰਗ ਚੱਲ ਰਹੀ ਹੈ ਨੇ ਕਿੱਥੇ ਕਿੱਥੇ ਹੋਈਆਂ ਸੀ ਥੋੜੇ-ਉਤੇ ਬਾਰੇ ਵੀ ਜਾਣਕਾਰੀ ਦਿਓ ਦੇਖੋ ਜੀ ਹਰੇਕ ਥਾਣੇ ਨੇ ਆਪਣੀ ਦੋ ਤੋਂ ਤਿੰਨ ਪਾਰਟੀਆਂ ਜੜੀਆਂ ਨੇ ਉਹ ਜਿਹੜੇ ਕ੍ਰਿਮੀਨਲ ਹੌਟਸਪੌਟਸ ਨੇ ਜਿੱਥੇ ਕ੍ਰਿਮੀਨਲਸ ਦੀ ਰਹਿਸ਼ਾ ਨੇ ਜਾਂ ਜਿੱਥੇ ਉਹਨਾਂ ਦੀ ਮੂਵਮੈਂਟ ਨਜ਼ਰ ਆਈ ਹੈ ਕਿਉਂਕਿ ਅਸੀਂ ਆਪਰੇਸ਼ਨ ਸ਼ੁਰੂ ਕਰਨ ਤੋਂ ਪਹਿਲਾਂ ਵੀ ਆਪਣੀ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਜਿਹੜੀ ਆ ਉਹਨੂੰ ਡਿਵੈਲਪ ਕਰ ਲੈਨੇ ਤਾਂ ਕਿ ਵਾਰਦਾਤ ਨੂੰ ਅੰਜਾਮ ਦੇ ਕੇ ਕੋਈ ਵੀ ਕ੍ਰਿਮੀਨਲ ਜਿਹੜਾ ਆ ਉਹ ਬਚ ਨਹੀਂ ਸਕੂਗਾ ਤੇ ਜਾਬਤੇ ਅਨੁਸਾਰ ਸਖਤ ਕਾਰਵਾਈ ਜਿਹੜੀ ਆ ਉਹ ਵੌਂਟਡ ਕ੍ਰਿਮੀਨਲਸ ਦੇ ਖਿਲਾਫ ਕੀਤੀ ਜਾਊਗੀ ਸਰ ਜੀ ਵੀ ਵਿਦਿਆਰਥੀਆਂ ਦੇ ਹੋਸਟਲਾਂ ਦੇ ਵਿੱਚ ਨਸ਼ਾ ਸਫਾਈ ਕਰਿਆ ਇਸ ਤਰੀਕੇ ਦੀ ਚੈਕਿੰਗ ਕੀ ਹੋਸਟਲ ਵੀ ਚੈੱਕ ਕੀਤਾ ਜਾ ਰਿਹਾ ਪੀਜੀਸ ਨੂੰ ਚੈੱਕ ਕੀਤਾ ਦੇਖੋ ਇਹ ਵੀ ਅਸੀਂ ਲਗਾਤਾਰ ਕਰਦੇ ਰਹਿੰਦੇ ਹਾਂ ਜਿਹੜੇ ਵੀ ਪੀਜੀਸ ਬਣੇ ਆ ਜਿੱਥੇ ਬਿਨਾਂ ਵੈਰੀਫਿਕੇਸ਼ਨ ਤੋਂ ਟੈਨੈਂਟਸ ਨੂੰ ਰੱਖਿਆ ਜਾਂਦਾ ਉਹ ਸਾਰੇ ਪੀਜੀ ਓਨਰਸ ਨੂੰ ਵੀ ਵੈਰੀ ਅਪੀਲ ਆ ਕਿ ਜਦੋਂ ਵੀ ਤੁਸੀਂ ਆਪਣੀ ਕਿਸੇ ਨੂੰ ਰੈਂਟਡ ਅਕੋਮੋਡੇਸ਼ਨ ਦੇਣੀ ਆ ਤੇ ਉਹਦੀ ਪ੍ਰੋਪਰ ਉਹਦੇ ਡਾਕੂਮੈਂਟਸ ਲੈ ਕੇ ਉਹਦੀ ਇਤਲਾਹ ਜਿਹੜੀ ਆ ਲੋਕਲ ਪੁਲਿਸ ਨੂੰ ਦਿੱਤੀ ਜਾਵੇ ਤੇ ਅਸੀਂ ਆਊਟਸਕਰਟਸ 'ਚ ਜਿਹੜੀਆਂ ਕਲੋਨੀਆਂ ਬਣੀਆਂ ਨੇ ਉਹ ਵੀ ਚੈੱਕ ਕਰਦੇ ਆਂ ਤੇ ਹੋਸਟਲਸ ਵੀ ਅਸੀਂ ਲਗਾਤਾਰ ਚੈੱਕ ਕਰਦੇ ਰਹਿੰਦੇ ਆਂ ਸਰਿਕਾਸਲਾ ਲਾਇਸੈਂਸ ਨੂੰ ਲੈ ਕੇ ਗੱਲ ਰਹੀ ਸੀ ਕਿ ਚੈਕਿੰਗ ਕੀਤੀ ਜਾ ਰਹੀ ਹੈ ਜਿਹਨਾਂ ਨੂੰ ਲਾਇਸੈਂਸ ਜਿਹਾ ਨੇ ਉਹਨਾਂ ਕਿੰਨੇ ਪੈਰਾਂ ਨੇ ਸਮੇਂ ਦੇ ਵਿੱਚ ਕੈਨਸਲ ਹੋਏ ਨੇ ਤੇ ਕਿੰਨੇ ਬਹੁਤ ਸਰਵੇ ਦੀ ਕਰ ਰਹੇ ਪੁੱਛੀ ਦੇਖੋ ਬੀਤੇ ਸਮੇਂ 290 ਤੋਂ ਵੱਧ ਪ੍ਰੋਪੋਜ਼ਲਾਂ ਜਿਹੜੀਆਂ ਨੇ ਜਿਨ੍ਹਾਂ ਦਾ ਅਸਲਾ ਬਣਿਆ ਹੋਇਆ ਸੀ ਤੇ ਉਸ ਤੋਂ ਬਾਅਦ ਉਹ ਕਿਸੇ ਵਾਰਦਾਤ 'ਚ ਸ਼ਾਮਿਲ ਹੋਏ ਆ ਉਦੇ ਸਾਡੇ ਪ੍ਰਪੋਜ਼ਲ ਤਿਆਰ ਹੋ ਰਹੇ ਤੇ ਮੈਨੂੰ ਉਮੀਦ ਆ ਚੰ ਦੇਣਾ ਚੀ ਅਸੀਂ 300 ਤੋਂ ਜ਼ਿਆਦਾ ਜਿਹੜੇ ਆ ਅਸਲਾ ਲਾਇਸੈਂਸ ਸਸਪੈਂਡ ਕਰਾਂਗਾ